ਹਾਂਜੀ, ਇੱਧਰ ਛੱਲੀ ਦੇ ਪਟਾਕੇ ਵੱਜਦੇ ਹੋਏ ਤੇ ਅੰਦਰ ਅਮਨੇ ਜੀ। ਹੁਣ ਅਸੀਂ ਚੱਲੇ ਮੁੰਡੇ ਨੂੰ ਛੱਡਣ, ਮੁੰਡਾ ਆਂਦਾ ਇੱਧਰ ਖੇਡਣ ਸਾਡੀ ਗਲੀ। ਸਤਿ ਸ਼੍ਰੀ ਅਕਾਲ, ਤੁਹਾਡਾ mahalvlog ਚ ਸਵਾਗਤ ਹੈ। ਤੇ ਸਵੇਰ ਹੋ ਗਈ ਆ ਤੇ ਇੱਧਰ ਮੰਮੀ ਜੀ ਦੇਖਦੇ ਆ ਕੀ ਬਣਾਉਂਦੇ ਆ। ਮੈਨੂੰ ਪਹਿਲਾਂ ਕਹਿੰਦੇ ਮੈਨੂੰ ਉਹ ਬੱਲੇ ਬੱਲੇ, ਇੱਧਰ ਪੂੜੀਆਂ ਬਣਦੀਆਂ ਆ, ਨਾਲ ਛੋਲੇ ਹੁਣੇ ਬਣਾਏ ਆ।
ਹਾਂਜੀ। ਹਾਂਜੀ, ਤਾਂ ਹੀ ਲੱਗੀ ਬਣਾ।
ਹਾਂਜੀ, ਪਹਿਲਾਂ ਮੈਨੂੰ ਕਹਿੰਦੇ, ਮੈਂ ਕਿਹਾ ਪਰੌਂਠੇ ਬਣਦੇ ਆ, ਮੰਮੀ ਕਿਆ ਬਣਦਾ ਆ? ਮੰਮੀ ਕਹਿੰਦੇ ਰੋਟੀ ਬਣਾਉਣੀ, ਮੈਂ ਹੋਰ ਕੀ ਬਣਾਉਣਾ। ਬਾਅਦ 'ਚ ਜਦੋਂ ਮੈਂ ਰਸੋਈ 'ਚ ਆ ਕੇ ਦੇਖਿਆ, ਮੰਮੀ ਕਹਿੰਦੇ ਪੂਰੀਆਂ। ਮੈਂ ਖੁਸ਼। ਮੰਮੀ ਕਹਿੰਦੇ ਤੇਰੇ ਲਈ ਸਪੈਸ਼ਲ ਬਣਾਉਣੀ ਪਈ ਮੈਂ।
ਨਹੀਂ, ਅੱਜ ਚਿੱਟੇ ਛੋਲੇ ਬਣਾਏ ਸੀਗੇ ਤੇ ਮੈਂ ਕਿਹਾ ਪੂਰੀਆਂ ਤਾਂ ਬਣਦੀ।
ਅੱਛਾ ਅੱਛਾ, ਓਹੋ, ਮੈਂ ਕਿਹਾ ਮੇਰੀ ਤਾਰੀਫ ਹੋਊਗੀ, ਮੇਰੇ ਲਈ ਬਣਾਇਆ।
ਬਣਾਇਆ ਤੇਰੇ ਲਈ ਆ।
ਅੱਛਾ ਅੱਛਾ, ਚਲੋ ਫੇਰ ਹੁਣ ਅਸੀਂ ਤਿਆਰ ਹੋ ਜਾਈਏ ਕਾਲਜ ਲਈ, ਫਿਰ ਅਸੀਂ ਚੱਲਦੇ ਹਾਂ ਤੇ ਖਾ ਕੇ ਜਾਵਾਂਗੇ ਪੂਰੀ ਛੋਲੇ ਤੇ ਨਾਲ ਲੈ ਕੇ ਜਾਵਾਂਗੇ ਜੀ।
ਹਾਂ। ਹੋਰ।
ਅਸੀਂ ਗਏ ਸੀਗੇ ਜਸ਼ਿਕਾ ਦੇ ਘਰੇ ਕਿ ਆਹ ਗਲੀਆਂ 'ਚ ਘਰ ਦਾ, ਤੇ ਅਸੀਂ ਗਏ ਸੀਗੇ ਤੇ ਪਤਾ ਲੱਗਾ ਵੀ ਉਹਦਾ ਚੱਲ ਗਈ ਆ, ਅਸੀਂ ਲੇਟ ਹੋ ਗਏ। ਲੈ ਲਾ ਲੈ ਲਾ ਧਾਰੇ, ਅੰਕਲ ਦੇਖਦੇ ਸੀ। ਤੇ ਦੇਖ ਸਕਦੇ ਹੋ ਗਲੀਆਂ, ਇੱਧਰ ਮੰਦਿਰ ਆ। ਤੇ ਉਹ ਚੱਲ ਗਈ ਆ, ਅਸੀਂ ਲੇਟ ਹੋ ਗਏ। ਚੱਲ ਛੇਤੀ ਕਰ, ਟਾਈਮ ਹੋ ਗਿਆ, ਛੇਤੀ ਕਰ।
ਉਹ ਤੂੰ vlog ਬਣਾਈ ਜਾਂਦੀ ਆ।
ਆਹੋ। ਤੇ ਲੇਟ ਹੋ ਗਏ, ਫੋਨ ਅਸੀਂ ਦੇਖਿਆ ਨਹੀਂ, ਪਾਇਆ ਸੀਗਾ, ਅਸੀਂ ਅੱਧੀ ਲੇਟ ਹੋ ਗਏ। ਹਾਂਜੀ, ਹੁਣ ਸਾਡਾ ਹੈਗਾ ਫ੍ਰੀ ਲੈਕਚਰ ਤੇ ਸਾਰੇ ਜਾਣੇ ਬੈਠੇ ਆ। ਤੇ ਇੱਧਰ ਦੇਖ ਸਕਦੇ ਹੋ ਸਾਨੀਆ, ਹੈਲੋ। ਜਸ਼ਿਕਾ, ਹੈਲੋ। ਟਵਿੰਕਲ ਤੇ ਅੰਦਰ ਅੰਮ੍ਰਿਤ, ਹੈਲੋ। ਤੇ ਅੱਜ ਪਤਾ ਮੈਂ ਕੀ ਲੈ ਕੇ ਆਈ ਹਾਂ? ਛੋਲੇ ਪੂਰੀ ਲੈ ਕੇ ਆਈ ਹਾਂ। ਚਲੋ ਖਾਈਏ ਫਿਰ, ਚਲੋ ਫਿਰ ਖਾਂਦੇ ਆ, ਫਿਰ ਮਿਲਦੇ ਹਾਂ। ਹਾਂਜੀ, ਹੁਣ ਅਸੀਂ ਆ ਗਏ ਆ ਘਰੇ ਤੇ ਹੁਣ ਦੇਖਦੇ ਮੰਮੀ ਜੀ ਕੀ ਕਰਦੇ ਪਏ ਆ। ਹਾਂ ਮੰਮੀ ਜੀ, ਪਪੀਤਾ ਕੱਟਦੇ ਹੋਏ ਹੈ ਮੰਮੀ ਜੀ। ਹੋਰ ਅੱਜ ਦਾ ਦਿਨ ਕਿਹੋ ਜਿਹਾ ਰਿਹਾ?
ਅੱਜ ਠੀਕ ਰਿਹਾ, ਅੱਜ ਪ੍ਰਾਹੁਣੇ ਆ ਕੇ ਗਏ।
ਅੱਛਾ ਅੱਛਾ, ਕੌਣ ਆਏ ਸੀਗੇ?
ਸਰਗੂਲਪੁਰ ਵਾਲੇ।
ਓਕੇ ਓਕੇ, ਠੀਕ ਹੈ ਠੀਕ ਹੈ।
ਹਾਂ।
ਉਹ ਮਤਲਬ ਸਾਡੇ ਕਿੰਨੇ ਉਹ ਨਾ ਕਿੰਨੀ ਲੰਬੀ ਰਿਸ਼ਤੇਦਾਰੀ ਆ ਨਾ।
ਪੁਰਾਣੇ ਪਾਪੇ ਦੇ ਬਾਪ
ਪਾਪੇ ਦੀ, ਮਤਲਬ ਦਾਦਾ ਜੀ ਦੇ ਦਾਦਾ ਜੀ ਦੇ ਨਾਨਕੇ ਐਂਡ ਹਲੇ ਵੀ ਆਉਂਦੇ ਜਾਂਦੇ ਆ।
ਨਾਲ ਹਜੇ ਵੀ ਆਉਂਦੇ ਜਾਂਦੇ ਆ।
ਐਂਡ ਹਾਂ,
ਬਹੁਤ ਪਿਆਰ ਹੈ ਗਾਹਾਂ, ਨਿਆਣੇ ਬੱਚੇ ਬਹੁਤ ਪਿਆਰ ਕਰਦੇ ਆ।
ਮਤਲਬ ਮੇਰੇ ਦਾਦਾ ਜੀ ਦੇ ਦਾਦਾ ਜੀ ਦੇ ਨਾਨਕਿਆਂ ਤੋਂ ਆ।
ਇੰਨੀ ਲੰਬੀ ਰਿਸ਼ਤੇਦਾਰੀ ਚੱਲਦੀ ਆ ਰਹੀ ਹੈ।
ਹਾਂ ਹਾਂ, ਜਾਂਦੇ ਬਹੁਤ ਪਿਆਰ ਆ ਨਾ ਸਾਰਿਆਂ ਦਾ।
ਹਾਂ। ਹਾਂਜੀ।
ਤੇ ਹੁਣ ਅਸੀਂ ਤੁਹਾਨੂੰ ਆਈਸਕ੍ਰੀਮ ਕੱਢ ਕੇ ਦਿਖਾਉਂਦੇ ਆ ਆਪਣੀ ਜੰਮੂ ਦੀ, ਜਿਹੜੀ ਅਸੀਂ ਰੱਖੀ ਸੀ ਫਰਿੱਜ 'ਚ।
ਹਮ ਤਾਂ ਛੱਲੀਆਂ ਲੈ ਕੇ ਆਉਂਦੇ ਆ।
ਇੱਧਰ ਛੱਲੀਆਂ ਆ ਗਈਆਂ, ਅੰਕਲ ਜੀ ਛੱਲੀਆਂ ਲੈ ਕੇ ਆਉਂਦੇ ਆ। ਵਾਹ ਵਾਹ।
ਘਰ ਦੇ।
ਹਾਂ, ਹਾਂਜੀ ਅੰਕਲ ਜੀ, ਛੱਲੀਆਂ ਲੈ ਕੇ ਆਏ ਅੰਕਲ ਜੀ। ਹਾਂਜੀ, ਅੰਕਲ ਜੀ ਸਾਨੂੰ ਛੱਲੀਆਂ ਦੇ ਗਏ। ਅੰਕਲ ਜੀ ਦੇ ਜਾਂਦੇ ਹੁੰਦੇ ਆ ਜੇ ਇਹਦਾ ਕੁਛ ਲਿਆਉਂਦੇ ਹੁੰਦੇ ਆ।
ਮੈਨੂੰ ਕੰਮ ਪਾ ਗਏ।
ਮੰਮੀ ਜੀ ਬੜਾ ਗਰਮ ਕਰੀਏ ਫਿਰ ਤਾਂ ਨਾ ਮੈਂ ਕਰ ਦੂੰਗੀ, ਕੋਈ ਨਹੀਂ ਗੱਲ ਆ। ਤੇ ਹਾਂ, ਛੱਲੀਆਂ ਦੇ ਗਏ ਆ ਤੇ ਹੁਣ ਅਸੀਂ ਆਈਸਕ੍ਰੀਮ ਕੱਢ ਕੇ ਦੇਖਦੇ ਆ।
ਗੈਸ ਤੇ
ਲੋ ਜੀ, ਲੱਗਦਾ ਤਾਂ ਹੈ ਜੰਮ ਗਈ ਆ, ਪਰ ਕੱਢ ਕੇ ਹੀ ਪਤਾ ਲੱਗੂਗਾ। ਕੱਢਣੀ ਪੈਣੀ ਬੜੀ ਔਖੀ ਆ। ਹਾਂ, ਨਿਕਲ ਗਈ, ਨਿਕਲ ਗਈ, ਨਿਕਲ ਗਿਆ। ਉਹ ਜੰਮ ਗਈ ਫੀ ਕੁਲਫੀ, ਕੁਲਫੀ ਜੰਮ ਗਈ।
ਦੇਖ ਲਾ।
ਓ
ਹਟ।
ਜੰਮ ਗਈ, ਜੰਮ ਗਈ।
ਹਾਂ,
ਹੁਣ ਅਸੀਂ ਇਹਨੂੰ ਖਾਵਾਂਗੇ। ਦੇਖੀਏ ਆਪ ਸਭੀ, ਦੇਖੋ ਦੇਖੋ ਸਾਰੇ ਜਾਣੇ, ਕੁਲਫੀ ਸਾਡੀ ਜੰਮ ਗਈ ਹੈ, ਹੁਣ ਅਸੀਂ ਇਹਨੂੰ ਖਾਵਾਂਗੇ। ਲੋ ਜੀ, ਮੰਮੀ ਜੀ ਨੇ ਨੋਣੀ ਨੋਣੀ ਕੌਲੀ ਚ ਪਾਤੀ ਆ। ਲੋ ਜੀ, ਕਹਿੰਦੇ ਹਿਸਾਬ ਨਾਲ ਹੀ ਦੇਣੇ ਸਾਰਿਆਂ ਨੂੰ।
ਇਹ ਚੋਕਲੇਟ ਵਾਲੀ ਆ।
ਹਾਂਜੀ, ਹਾਂ ਮੰਮੀ ਜੀ, ਕਿੱਦਾਂ ਦੀ ਲੱਗੀ?
ਹੁਣ ਖਾ ਕੇ ਪਤਾ ਲੱਗੂ ਕਿੱਦਾਂ ਦੀ ਲੱਗੀ।
ਹਾਂ, ਖਾ ਕੇ ਦੱਸਦੇ ਆ ਹੁਣ ਅਸੀਂ।
ਚਲੋ।
ਹਾਂਜੀ, ਹੁਣ ਅਸੀਂ ਤੁਹਾਨੂੰ ਖਾ ਕੇ ਦੱਸਦੇ ਆ ਕਿੱਦਾਂ ਦੀ ਬਣੀ ਆ। ਬਹੁਤ ਚੋਕਲੇਟੀ ਹੈ, ਯੰਮੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਘਰੇ ਬਣਾ ਕੇ ਦੇਖਿਓ। ਮੈਂ ਸਿਰਫ ਓਰੀਓ ਬਿਸਕੁਟ ਪਾਏ ਇਹਦੇ ਵਿੱਚ ਤੇ ਦੁੱਧ ਪਾ ਕੇ ਤੇ ਵਿੱਚ ਬ੍ਰੈਡ ਪਾ ਕੇ ਇਹਨੂੰ ਗ੍ਰਾਈਂਡ ਕਰਕੇ ਸੋ ਅਸੀਂ ਜਮਾ ਤਾ ਇਹਨੂੰ। ਹੁਣ ਅਸੀਂ ਨਜ਼ਾਰੇ ਨਾਲ ਖਾਂਦੇ ਹੋਏ। ਬੈਸਟ। ਹਾਂਜੀ, ਇੱਧਰ ਛੱਲੀ ਦੇ ਪਟਾਕੇ ਵੱਜਦੇ ਹੋਏ ਅਸੀਂ ਛੱਲੀ ਭੁੰਨ ਰਹੇ ਹਾਂ ਤੇ ਭੁੰਨ ਕੇ ਫਿਰ ਅਸੀਂ ਖਾਵਾਂਗੇ ਤੇ ਮੰਮੀ ਜੀ ਨੂੰ ਖਿਲਾਵਾਂਗੇ। ਤੇ ਹੁਣ ਅਸੀਂ ਭੁੰਨ ਲੈਂਦੇ ਹਾਂ। ਓਹੋ, ਪਟਾਕੇ ਉਹ ਮਾਰਦੀ ਆ। ਲੋ ਜੀ, ਇੱਧਰ ਛੱਲੀ ਅਸੀਂ ਕਰ ਦਿੱਤੀ, ਭੁੰਨ ਦਿੱਤੀ ਆ ਤੇ ਹੁਣ ਅਸੀਂ ਨਿੰਬੂ ਲੂਣ ਲਾਉਂਦੇ ਹੋਏ ਮੰਮੀ ਜੀ। ਹਾਂ ਮੰਮੀ ਜੀ, ਤੇ ਅਸੀਂ ਖਾਂਦੇ ਹਾਂ ਛੱਲੀ।
ਹਾਂਜੀ।
ਹਾਂਜੀ ਹਾਂਜੀ, ਹੁਣ ਅਸੀਂ ਚੱਲੇ ਹਾਂ ਸ਼ਹਿਰ। ਹੈ ਮੰਮੀ ਜੀ, ਤੁਸੀਂ ਵੀ ਨਾਲ ਆ ਜਾਓ, ਮੈਂ ਵੀ ਨਾਲ ਹੀ।
ਹਾਂ, ਮੈਂ ਨਹਾ ਕੇ ਹਟਿਆ।
ਹਾਂ।
ਹੈ ਗਿੱਲੇ ਆ ਸੋਫੇ।
ਤੇ ਹੁਣ ਅਸੀਂ ਚੱਲਦੇ ਹਾਂ ਸ਼ਹਿਰ। ਮੈਂ ਲਿਆਉਣੀ ਆ ਕਾਪੀ, ਕੰਮ ਕਰਨਾ ਆ ਤੇ ਹੁਣ ਹੋ ਜਾਣਾ ਅਸੀਂ ਬਿਜ਼ੀ ਬਿਜ਼ੀ। ਹੈ ਮੰਮੀ ਜੀ? ਚਲੋ ਫਿਰ ਹੁਣ। ਹਾਂਜੀ, ਹੁਣ ਅਸੀਂ ਪੜ੍ਹ ਪੁੜ੍ਹ ਕੇ ਆ ਗਏ ਬਾਹਰ। ਮੰਮੀ ਜੀ ਨਾਲ ਸੈਰ ਕਰ ਰਹੇ ਹਾਂ। ਅੱਜ ਅਸੀਂ ਆਪਣੇ ਘਰੇ ਹੀ ਸੈਰ ਕਰ ਰਹੇ ਹਾਂ ਵਿਹੜੇ ਵਿੱਚ।
ਹੋਰ ਮੰਮੀ ਜੀ, ਗੱਲ ਸੁਣਾਓ ਕੋਈ।
ਹੋਰ ਬਸ ਠੀਕ ਹੈ।
ਅੱਛਾ।
ਅੱਜ ਮੈਨੂੰ ਕੰਪਨੀ ਵਾਲੇ ਦਾ ਫੋਨ ਆ ਗਿਆ।
ਆਹਾਂ।
ਬੀਬੀ ਦਾ।
ਅੱਛਾ ਅੱਛਾ, ਜਿਹੜੀ ਕੰਪਨੀ ਵਾਲੀ ਕਰਦੀ ਹੁੰਦੀ ਆ।
ਪਹਿਲਾਂ ਤਾਂ ਹਿੰਦੀ 'ਚ ਬੋਲਣ ਲੱਗ ਗਈ।
ਹਾਂ।
ਜਦੇ ਪੰਜਾਬੀ 'ਚ ਹੋ ਗਈ।
ਅੱਛਾ।
ਜਦ ਪੰਜਾਬੀ 'ਚ ਬੋਲੀ।
ਹੂੰ।
ਕਹਿੰਦਾ ਤੁਹਾਡਾ ਚਾਰਜਰ ਖਤਮ ਹੋ ਗਿਆ। ਮੈਂ ਕਿਹਾ ਅੱਜੇ ਹੋਇਆ।
ਹਾਂ ਹਾਂ।
ਤੇ ਤੈਨੂੰ ਬੜੀ ਛੇਤੀ ਮੇਰਾ ਪਹੁੰਚ ਗਿਆ ਹੈ।
ਉਹ ਛੇਤੀ ਫੋਨ ਕਰਨ ਲੱਗ ਪੈਂਦੇ, ਰਿਚਾਰਜ ਖਤਮ ਹੀ ਹੁੰਦਾ, ਘੰਟੇ 2 ਘੰਟੇ ਬਾਅਦ ਫੋਨ ਆ ਜਾਂਦਾ ਵੀ ਰਿਚਾਰਜ ਕਰਾਓ।
ਹੋਰ ਮੇਰੇ ਨਾਲ ਮੈਂ ਤਾਂ ਗੱਲਾਂ ਮਾਰਨ ਲੱਗ ਪਈ।
ਹੈਂ?
10 ਮਿੰਟ ਗੱਲਾਂ ਹੀ ਕਰਦੀ ਰਹੀ।
ਕੀ ਗੱਲ ਕੀਤੀ ਫੇਰ? ਇਹ ਹੁੰਦਾ ਪੰਜਾਬੀ ਬੁੜੀਆਂ ਦਾ ਕੰਮ।
ਉਹ ਕਹਿੰਦੀ ਤੁਸੀਂ ਪਹਿਲਾਂ ਨੀ ਫੋਨ ਚੱਕਿਆ। ਮੈਂ ਕਿਹਾ ਹੁਣ ਚੱਕ ਲਿਆ, ਮੈਂ ਕੱਪੜੇ ਧੋਂਦੀ ਸੀ।
ਹਾਂ। ਅੱਛਾ, ਮੰਮੀ ਨੇ ਸਿੱਧੀ ਗੱਲ ਕੀਤੀ।
ਮੈਂ ਕੱਪੜੇ ਧੋਂਦੀ, ਉਹ ਵੀ ਪੰਜਾਬੀ ਲੱਗ ਪਈ ਬੋਲਣ ਫਿਰ ਤਾਂ।
ਹਾਂ। ਅੱਛਾ, ਫੇਰ?
ਫੇਰ ਕਹਿੰਦੀ ਅੱਛਾ ਚੱਲ ਫੇਰ ਤੁਸੀਂ ਸ਼ਾਮ ਨੂੰ ਪਵਾ ਲਿਓ। ਮੈਂ ਕਿਹਾ ਕੋਈ ਨੀ, ਸ਼ਾਮ ਨੂੰ ਪਵਾਵਾਂਗੇ।
ਅੱਛਾ ਅੱਛਾ।
ਹੂੰ।
ਹਾਂ, ਮੰਮੀ ਦਾ ਸਿੱਧੇ ਹੈ ਗੱਲ ਕਰ ਲਵੇ, ਉਹ ਕਿੱਦਾਂ, ਉਹ ਮੈਂ ਤਾਂ ਕੱਪੜੇ ਧੋਂਦੀ ਸੀ।
ਹਾਂ।
ਹਾਂਜੀ, ਇੱਧਰ ਬੀਬੀ ਆ ਗਈ। ਹੈਲੋ ਬੀਬੀ, ਹੈਲੋ ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ। ਚਲੋ ਬੀਬੀ ਜੀ ਆ ਗਏ ਆ ਤੇ ਹੁਣ ਅਸੀਂ ਕਰਦੇ ਹਾਂ ਹੋਰ ਕੰਮ ਦੇਖਦੇ ਹਾਂ। ਹੁਣ ਫਿਰ ਅਸੀਂ ਬਣਾਉਣੀ ਰੋਟੀ। ਮੰਮੀ ਜੀ ਦਾ ਕੰਮ ਫ੍ਰੀ ਹੋ ਗਿਆ ਤੇ ਮੈਂ ਬਣਾ ਕੇ ਰੋਟੀ ਖਿਲਾਉਣੀ ਫਿਰ ਸਾਰਿਆਂ ਨੂੰ ਪਾ ਕੇ ਦੇਣੀ ਫਿਰ, ਹਨਾ।
ਹੋਰ ਸਾਡਾ ਕੰਮ ਸਹੀ ਹੋ ਜਾਂਦਾ।
ਹਾਂ। ਹਾਂ, ਫਿਰ ਭਾਂਡੇ ਵੀ ਧੋਣੇ ਮੈਂ। ਉਹ ਜੀ ਹੁਣ ਅਸੀਂ ਚੱਲੇ ਮੁੰਡੇ ਨੂੰ ਛੱਡਣ, ਮੁੰਡਾ ਆਉਂਦਾ ਇੱਧਰ ਖੇਡਣ ਸਾਡੀ ਗਲੀ 'ਚ, ਹੈਂ, ਦੂਜੀ ਗਲੀ ਦਾ ਮੁੰਡਾ।
ਦੋ ਪਾਸੇ ਹੀ ਖਲੋਤੇ ਆ। ਹਾਂਜੀ, ਮੈਂ ਖੇਲਣਾ। ਹਾਂ, ਹਾਂਜੀ।
ਕਿਆ ਨਾਂ ਆ?
ਹਾਂਜੀ।
ਨਾਂ ਕੀ ਆ?
ਹਰਜੋਤ ਸਿੰਘ।
ਹਰਜੋਤ, ਹਾਂ। ਚਲੋ ਹੁਣ ਤੁਹਾਨੂੰ ਉੱਧਰ ਛੱਡ ਕੇ ਆਉਂਦੇ ਆ। ਕਹਿੰਦਾ ਦੀਦੀ ਛੱਡ ਕੇ ਆਓ ਮੈਨੂੰ, ਹਨੇਰਾ ਹੋ ਗਿਆ। ਚਲੋ ਵੀ ਠੀਕ ਹੈ, ਬਾਏ ਬਾਏ। ਹਰਜੋਤ ਆ ਗਈ ਇਹਦੀ ਗਲੀ ਆਪਣੇ, ਹਲੇ ਵੀ ਡਰਦਾ। ਹਾਂਜੀ, ਹੁਣ ਅਸੀਂ ਬਣਾਉਣ ਲੱਗੇ ਰੋਟੀ ਤੇ ਇੱਥੇ ਆ ਜਾਓ ਤੁਸੀਂ ਸਾਰੇ ਜਾਣੇ ਤੇ ਅਸੀਂ ਹੁਣ ਤੁਹਾਨੂੰ ਰੋਟੀ ਬਣਾ ਕੇ ਦਿਖਾਉਂਦੇ ਹਾਂ। ਠੀਕ ਹੈ ਜੀ, ਤੇ ਹੁਣ ਅਸੀਂ ਰੋਟੀ ਬਣਾ ਲਈ ਹੈ। ਅਸੀਂ ਮੰਮੀ ਜੀ ਨੂੰ ਕਹਿ ਦਿੱਤਾ, ਮੰਮੀ ਜੀ ਤੁਸੀਂ ਰੈਸਟ ਕਰੋ, ਤੁਸੀਂ ਪੈ ਜਾਓ, ਫੋਨ ਦੇਖ ਰਹੇ ਆ, vlog ਜਿਹੜਾ ਪਾਇਆ ਉਹ ਦੇਖ ਰਹੇ ਆ। ਉਹਨਾਂ ਦਾ ਕਮੀ ਉਹਨਾਂ vlog ਦੇਖਣਾ, ਕਿੰਨੀ ਵਾਰ ਦੇਖਣਾ ਸਾਰਾ ਦਿਨ ਮਤਲਬ। ਫਿਰ ਕੰਮ ਕੀਤਾ ਉਹਨਾਂ ਨੇ, ਮੈਂ ਕਿਹਾ ਤੁਸੀਂ ਹੁਣ ਰੈਸਟ ਕਰੋ, ਮੈਂ ਹੁਣ ਰੋਟੀ ਬਣਾਉਣੀ ਆ ਤੇ ਚਲੋ ਆ ਜਾਓ ਕੰਮ ਕਰੀਏ।
ਹਾਂਜੀ, ਹੁਣ ਅਸੀਂ ਰੋਟੀ ਬਣਾ ਕੇ ਤੇ ਸਾਰਿਆਂ ਨੂੰ ਫੜਾ ਕੇ ਅਸੀਂ ਹੁਣ ਆ ਗਏ ਹਾਂ ਤੇ ਹੁਣ ਅਸੀਂ vlog ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਅਸੀਂ ਅਗਲੇ vlog ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।